ਵੀ ਸੁਰਜੀਤ ਕੌਰ ਜੀ ਬੈਠੇ ਹੈ, ਪਵਨ ਟੀਨੂ ਜੀ, ਆਪਣੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜੀ ਔਰ ਬੀਬੀ ਜੀ ਦਾ ਬੇਟਾ ਦੀਪ ਦੀਪ ਸਿੰਘ ਜੀ। ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਮਿਲਿਆ ਹੈ, ਜਿਹੜੀ ਜਲੰਧਰ ਵੈਸਟ ਦੀ ਚੋਣ ਹੋ ਰਹੀ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਸਨ ਬੀਬੀ ਸੁਰਜੀਤ ਕੌਰ ਜੀ, ਜਿਨ੍ਹਾਂ ਨੇ ਜਿਵੇਂ ਪਵਨ ਟੀਨੂ ਜੀ ਹੋਰਾਂ ਨੇ ਕਿਹਾ ਕਿ ਜਥੇਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਇਸ ਆਪਣੇ ਇਲਾਕੇ ਦੀ ਸੇਵਾ ਨਿਮਰ ਹੋ ਕੇ ਕੀਤੀ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਲੋਕਾਂ ਨਾਲ ਵਰਤੇ, ਉਹ ਆਪ ਵੀ ਨਗਰ ਕੌਂਸਲ ਦੇ ਮੈਂਬਰ ਬਣੇ ਔਰ ਉਸ ਤੋਂ ਬਾਅਦ ਜੇ ਕਹੀਏ ਦੋ ਵਾਰ ਬੀਬੀ ਜੀ ਸੁਰਜੀਤ ਕੌਰ ਜੀ ਵੀ ਨੁਮਾਇੰਦਗੀ ਕਰ ਚੁੱਕੇ ਹੈ। ਔਰ ਅੱਜ ਜੋ ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਜਿਨ੍ਹਾਂ ਤੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮਿਹਰ ਕੀਤੀ ਔਰ ਅੱਜ ਉਹ ਸਰਕਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ, ਜਿਹੜੀਆਂ ਪਿਛਲੀਆਂ ਸਰਕਾਰਾਂ 'ਚ ਵੇਖਣ ਨੂੰ ਘੱਟ ਮਿਲਦੀਆਂ ਸਨ, ਜਿਹੜੀਆਂ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖੀਆਂ, ਚਾਹੇ ਨੌਕਰੀਆਂ ਤੋਂ ਲੈ ਲਈਏ, ਹਰ ਇੱਕ ਵਰਗ ਲਈ ਬਿਜਲੀ ਦੀ ਛੋਟ ਦੇਣੀ ਔਰ ਜ਼ੀਰੋ ਬਿੱਲ ਲਾਉਣੇ, ਇਹ ਸਾਰੀਆਂ ਗੱਲਾਂ ਔਰ ਬੀਬੀ ਜੀ ਹੋਰਾਂ ਦਾ ਸਾਡੀ ਪਾਰਟੀ ਵਿੱਚ ਆਉਣਾ, ਪਾਰਟੀ ਨੂੰ ਮਜ਼ਬੂਤ ਕਰਨਾ, ਅੱਜ ਜਦੋਂ ਚੋਣ ਮੁਹਿੰਮ ਪੂਰੀ ਭਖਦੀ ਜਾ ਰਹੀ ਹੈ ਉਹਦੇ ਵਿੱਚ ਆ ਕੇ ਸ਼ਾਮਲ ਹੋਣਾ ਤੇ ਵੱਡਾ ਯੋਗਦਾਨ ਪਾਉਣਾ ਸਾਰਿਆਂ ਲਈ, ਸਾਡੀ ਪਾਰਟੀ ਲਈ ਬਹੁਤ ਖੁਸ਼ੀ ਦੀ ਗੱਲ ਹੈ, ਹੌਸਲੇ ਦੀ ਗੱਲ ਹੈ। ਬੀਬੀ ਜੀ ਹੋਰਾਂ ਨੇ ਵੀ ਇਹ ਫੈਸਲਾ ਕਿਸੇ ਗੱਲ ਤੇ ਕਿ ਜਿਹੜਾ ਰਾਜਨੀਤਿਕ ਬੰਦਾ ਹੁੰਦਾ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨਾਲ ਸਾਂਝ ਹੁੰਦੀ ਹੈ ਤੇ ਉਹ ਹੱਲ ਕਰਵਾਉਣ ਦੇ ਲਈ ਆਪਣੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਕਿਸੇ ਵੀ ਪਾਰਟੀ 'ਚ ਕਿਸੇ ਦਾ ਵੀ ਜੇ ਕੋਈ ਨਾਲ ਰਲਦਾ ਹੈ ਤਾਂ ਉਹ ਸਮਝਦਾ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਤੇ ਗੱਲਾਂ ਪੂਰੀਆਂ ਹੋਣ। ਸੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਤੇ ਬਹੁਤ ਵੱਡਾ ਭਰੋਸਾ ਹੈ ਔਰ ਇਹ ਵੀ ਗੱਲ ਹੈ ਕਿ ਉਹ ਇੱਕ ਵਰਗ ਦੀ ਤਰਜਮਾਨੀ ਨਹੀਂ ਕਰਦੇ, ਚਾਹੇ ਉਹ ਕਿਸਾਨੀ ਹੈ, ਮਜ਼ਦੂਰ ਹੈ, ਚਾਹੇ ਵਪਾਰੀ ਹੈ ਔਰ ਚਾਹੇ ਮੁਲਾਜ਼ਮਤ ਕਰਨ ਵਾਲੇ ਲੋਕ ਨੇ, ਸਾਰਿਆਂ ਦੀ ਸੁਚੱਜੇ ਢੰਗ ਨਾਲ ਤਰਜਮਾਨੀ ਕਰਦੇ ਨੇ ਔਰ ਉਹਨਾਂ ਨੂੰ ਦੇਖਦਿਆਂ ਹੋਇਆਂ ਬੀਬੀ ਜੀ ਹੋਰਾਂ ਨੇ ਸਾਡੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਆਪਣੇ ਵੱਲੋਂ ਆਪਣੇ ਸਤਿਕਾਰਯੋਗ ਭੈਣ ਜੀ ਹੋਰਾਂ ਨੂੰ ਜੀ ਆਇਆਂ ਕਹਿਣਾ ਔਰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਣਾ ਕਿ ਜਿੱਡਾ ਤੁਸੀਂ ਸਾਡੇ ਤੇ ਭਰੋਸਾ ਰੱਖਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸੀਐਮ ਸਾਹਿਬ ਤੇ, ਤੁਹਾਨੂੰ ਕਦੇ ਵੀ ਕਿਹੋ ਇਹੋ ਜਿਹੀ ਗੱਲ ਸਾਡੇ ਪ੍ਰਤੀ ਨਹੀਂ ਆਊਗੀ ਕਿ ਅਸੀਂ ਤੁਹਾਡੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਔਰ ਤੁਹਾਨੂੰ ਤੁਹਾਡਾ ਇੱਜ਼ਤ ਮਾਨ ਸਨਮਾਨ ਅੱਜ ਨਾਲੋਂ ਵੀ ਵੱਧ ਹਮੇਸ਼ਾ ਲਈ ਕਰਾਂਗੇ। ਤੁਹਾਨੂੰ ਜਿੱਥੇ ਕਿਤੇ ਸੇਵਾ ਦੀ ਲੋੜ ਆ, ਸੇਵਾ ਦੇ ਵੀ ਲਈ ਵੀ ਵੰਗਾਰਾਂਗੇ ਔਰ ਤੁਹਾਨੂੰ ਕਈ ਜ਼ਿੰਮੇਵਾਰੀਆਂ ਵੀ ਪਾਰਟੀ ਵੱਲੋਂ, ਸਰਕਾਰ ਵੱਲੋਂ ਸਮੇਂ ਆਉਣ ਤੇ ਦਿੱਤੀਆਂ ਜਾਣਗੀਆਂ। ਫਿਰ ਮੈਂ ਦੁਬਾਰਾ ਤੁਹਾਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਵਧਾਈ ਵੀ ਦਿੰਦਾ, ਜੀ ਆਇਆਂ ਵੀ ਆਖਦਾ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਸਾਡੇ ਭੈਣ ਭਰਾ ਹੋ। ਕਾਕਾ ਦੀਪ ਹੋਰਾਂ ਨੂੰ ਵੀ ਸਾਡੇ ਬਹੁਤ ਹੀ ਹਰਮਨ ਪਿਆਰੇ ਔਰ ਸ਼ਰੀਫ ਪਰਿਵਾਰ ਸ਼੍ਰੀ ਚੂਨੀ ਲਾਲ ਜੀ ਭਗਤ ਸਾਹਿਬ, ਉਹਨਾਂ ਨੂੰ ਸਾਰੇ ਲੋਕ ਜਾਣਦੇ ਆ। ਉਹਨਾਂ ਦੇ ਬੇਟੇ ਮਹਿੰਦਰ ਭਗਤ ਜੀ ਸਾਡੇ ਉਮੀਦਵਾਰ ਨੇ, ਜਿਹੜੀ ਜਿਸ ਦੇ ਸਦਕਾ ਸਾਨੂੰ ਸਾਰੇ ਹੀ ਇਸ ਇਲਾਕੇ 'ਚ ਬਹੁਤ ਵੱਡਾ ਸਮਰਥਨ ਮਿਲਦਾ। ਤੇ ਅੱਜ ਭੈਣ ਜੀ ਹੋਰਾਂ ਦਾ, ਸੁਰਜੀਤ ਕੌਰ ਜੀ ਹੋਰਾਂ ਦਾ, ਸਰਦਾਰ ਪ੍ਰੀਤਮ ਸਿੰਘ ਜੀ ਸਵਰਗਵਾਸੀ ਜਥੇਦਾਰ ਸਾਹਿਬ ਦੇ ਪਰਿਵਾਰ ਦਾ ਸਾਡੇ ਵਿੱਚ ਆਉਣਾ, ਉਹਨਾਂ ਦੇ ਸਾਥੀਆਂ ਦਾ ਆਉਣਾ, ਸਾਨੂੰ ਬਹੁਤ ਵੱਡਾ ਬਲ ਮਿਲਿਆ। ਇਸ ਚੋਣ ਮੁਹਿੰਮ ਨੂੰ ਭਖਾਇਆ ਔਰ ਅਸੀਂ ਪੂਰੀ ਸ਼ਾਨ ਨਾਲ ਇਸ ਤੋਂ ਜਿੱਤਾਂਗੇ। ਸਾਰਿਆਂ ਦਾ ਧੰਨਵਾਦ।
Subscribe to One India channel and never miss an update.